ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਅੱਜ ਗੱਲ ਕਰਾਂਗੇ ਧਨੀ ਰਾਮ ਦੀ ਉਰਫ ਅਮਰ ਸਿੰਘ ਚਮਕੀਲਾ ਦੀ। ਕਿਵੇਂ ਧਨੀ ਰਾਮ ਤੋਂ ਅਮਰ ਸਿੰਘ ਚਮਕੀਲਾ ਬਣਿਆ, ਉਹਨਾਂ ਦੀ ਜ਼ਿੰਦਗੀ ਬਾਬਤ ਗੱਲਬਾਤ ਕਰਾਂਗੇ, ਉਹਨਾਂ ਦੇ ਗਾਇਕੀ ਦੇ ਸਫ਼ਰ ਬਾਬਤ ਗੱਲਬਾਤ ਕਰਾਂਗੇ। ਸਾਲ ਉੱਨੀ ਸੌ ਸੱਠ ਵਿੱਚ ਜੰਮਿਆ ਪੰਜਾਬ ਦਾ ਮਸ਼ਹੂਰ ਗਾਇਕ ਅਮਰ ਸਿੰਘ ਚਮਕੀਲਾ ਅਠਾਈ ਸਾਲ ਦੀ ਉਮਰ ਵਿੱਚ ਇੰਨਾ ਮਕਬੂਲ ਹੋ ਜਾਏਗਾ, ਇਸ ਗੱਲ ਦਾ ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ। ਲੁਧਿਆਣਾ ਦੇ ਦੁੱਗਰੀ ਇਲਾਕੇ ਵਿੱਚ ਆਮ ਪਰਿਵਾਰ ਵਿੱਚ ਪੈਦਾ ਹੋਏ ਚਮਕੀਲੇ ਦਾ ਅਸਲੀ ਨਾਮ ਧਨੀ ਰਾਮ ਸੀ। ਆਮ ਪਰਿਵਾਰਾਂ ਵਾਂਗ ਢਿੱਡ ਪਾਲਣ ਲਈ ਮਿਹਨਤ ਮਜ਼ਦੂਰੀ ਕਰਦਾ ਅਤੇ ਲੁਧਿਆਣਾ ਵਿੱਚ ਉਸਨੇ ਇੱਕ ਹੌਜ਼ਰੀ ਫੈਕਟਰੀ ਵਿੱਚ ਕੰਮ ਲੱਭ ਲਿਆ। ਚਮਕੀਲੇ ਦੀ ਮਿਹਨਤ ਵੀ ਜਾਰੀ ਰਹੀ ਅਤੇ ਗੀਤ ਲਿਖਣ ਦਾ ਜਨੂੰਨ ਵੀ। ਘਰ ਦੀ ਜ਼ਿੰਮੇਵਾਰੀ ਚੁੱਕਣ ਵਾਲੇ ਚਮਕੀਲੇ ਨੂੰ ਗੀਤ ਲਿਖਣ ਦਾ ਬੇਹੱਦ ਸ਼ੌਂਕ ਸੀ ਅਤੇ ਇਹੀ ਸ਼ੌਂਕ ਇੱਕ ਦਿਨ ਧਨੀ ਰਾਮ ਨੂੰ ਦੁਨੀਆ ਭਰ ਵਿੱਚ ਮਸ਼ਹੂਰ ਕਰ ਗਿਆ। ਲੁਧਿਆਣੇ ਵਿੱਚ ਰਹਿੰਦੀ ਚਮਕੀਲਾ ਦੀ ਪਤਨੀ ਗੁਰਮੇਲ ਕੌਰ ਦੱਸਦੇ ਨੇ ਕਿ ਜਦੋਂ ਉਹ ਫੈਕਟਰੀ ਵਿੱਚ ਨੌਕਰੀ ਕਰਨ ਜਾਂਦੇ ਸੀ, ਉਸ ਤੋਂ ਤਿੰਨ ਕੁ ਸਾਲ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਉਹ ਗੀਤ ਵੀ ਲਿਖਦੇ ਨੇ। ਕੰਮ ਤੋਂ ਪਰਤ ਕੇ ਕਮਰੇ ਅੰਦਰ ਤੂੰਬੀ ਲੈ ਕੇ ਧੁਨਾਂ ਜਿਹੀਆਂ ਜ਼ਰੂਰ ਕੱਢਦੇ ਸੀ, ਪਰ ਸਾਨੂੰ ਬਹੁਤਾ ਸਮਝ ਨਹੀਂ ਸੀ ਆਉਂਦਾ ਕਿ ਉਹ ਕਰਦੇ ਕੀ ਨੇ। ਜਦੋਂ ਧਨੀ ਰਾਮ ਦਿਹਾੜੀਆਂ ਕਰ ਰਿਹਾ ਸੀ ਤਾਂ ਉਸ ਦੌਰ ਵਿੱਚ ਪੰਜਾਬ ਦੇ ਨਾਮਵਰ ਗਾਇਕ ਸੁਰਿੰਦਰ ਛਿੰਦਾ ਦੀ ਚੜ੍ਹਤ ਸੀ। ਧਨੀ ਰਾਮ ਉਰਫ ਚਮਕੀਲਾ ਜਦੋਂ ਗੀਤਾਂ ਦੇ ਬੋਲਾਂ ਵਿੱਚ ਉਲਝਿਆ ਹੋਇਆ ਸੀ ਤਾਂ ਉਸ ਵੇਲੇ ਛਿੰਦਾ ਦੀ ਪ੍ਰਸਿੱਧੀ ਦੇ ਝੰਡੇ ਝੂਲਦੇ ਹੁੰਦੇ ਸੀ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਚਮਕੀਲਾ ਦੀ ਮੁਲਾਕਾਤ ਸੁਰਿੰਦਰ ਛਿੰਦਾ ਨਾਲ ਹੋ ਸਕੀ। ਇਸ ਮੁਲਾਕਾਤ ਦੇ ਸੂਤਰਧਾਰ ਬਣੇ ਛਿੰਦਾ ਦੇ ਢੋਲਕੀ ਮਾਸਟਰ ਕੇਸਰ ਸਿੰਘ ਟਿੱਕੀ। ਉਸ ਵੇਲੇ ਛਿੰਦਾ ਨੂੰ ਪਤਾ ਲੱਗਾ ਕਿ ਇਸ ਨੌਜਵਾਨ ਨੂੰ ਗੀਤ ਲਿਖਣ ਦਾ ਸ਼ੌਂਕ ਹੈ। ਆਖਿਰਕਾਰ ਛਿੰਦਾ ਦੀ ਟੀਮ ਵਿੱਚ ਧਨੀ ਰਾਮ ਸ਼ਾਮਲ ਹੋ ਗਿਆ। ਧਨੀ ਰਾਮ ਦਾ ਮੁੱਖ ਕੰਮ ਹੁੰਦਾ ਸੀ ਛਿੰਦਾ ਦੇ ਅਖਾੜਿਆਂ ਵਿੱਚ ਦਰੀਆਂ ਵਿਛਾਉਣ ਤੋਂ ਲੈ ਕੇ ਸਟੇਜ ਦੀ ਸਾਂਭ ਸੰਭਾਲ ਕਰਨ ਦਾ। ਇਹੀ ਉਹ ਦੌਰ ਸੀ ਜਦੋਂ ਦੁੱਗਰੀ ਦੇ ਧਨੀ ਰਾਮ ਨੂੰ ਨਵਾਂ ਨਾਮ ਮਿਲਿਆ, ਅਮਰ ਸਿੰਘ ਚਮਕੀਲਾ। ਇਹ ਨਾਮ ਸੁਰਿੰਦਰ ਛਿੰਦਾ ਨੇ ਰੱਖਿਆ ਸੀ। ਸੁਰਿੰਦਰ ਛਿੰਦਾ ਨੇ ਚਮਕੀਲੇ ਦੇ ਕਈ ਗੀਤ ਗਾਏ ਸਨ, ਪਰ ਪਹਿਲੇ ਗੀਤ ਬਾਰੇ ਦੱਸਣਾ ਲਾਜ਼ਮੀ ਹੈ। ਚਮਕੀਲੇ ਨੇ ਬੇਸ਼ੱਕ ਗੀਤ ਤਾਂ ਬਹੁਤ ਲਿਖੇ, ਪਰ ਪਹਿਲਾ ਗੀਤ ਮਕਬੂਲ ਹੋਇਆ ਸੀ ਤੇ ਗੀਤ ਦੇ ਬੋਲ ਸਨ ਮੈਂ ਡਿੱਗੀ ਤਿਲਕ ਕੇ। ਹਾਲਾਂਕਿ ਛਿੰਦਾ ਨੂੰ ਲੱਗਿਆ ਕਿ ਇਸ ਗਾਣੇ ਨੂੰ ਸਮਾਜ ਵਿੱਚ ਸ਼ਾਇਦ ਪਸੰਦ ਨਹੀਂ ਕੀਤਾ ਜਾਵੇਗਾ, ਪਰ ਚਮਕੀਲਾ ਦੇ ਵਾਰ-ਵਾਰ ਕਹਿਣ ਮਗਰੋਂ ਉਹ ਤਿਆਰ ਹੋ ਗਏ।
ਇਹ ਗੀਤ ਲੋਕਾਂ ਨੇ ਬੇਹੱਦ ਪਸੰਦ ਕੀਤਾ। ਹਾਲਾਂਕਿ ਚਮਕੀਲੇ ਨੂੰ ਵੀ ਥੋੜ੍ਹਾ ਬਹੁਤ ਗਾਉਣ ਦਾ ਸ਼ੌਂਕ ਸੀ, ਪਰ ਛਿੰਦਾ ਸਾਹਮਣੇ ਅਜੇ ਉਹ ਕੱਚਾ ਸੀ। ਉਹ ਗੱਲ ਵੱਖ ਹੈ ਕਿ ਅਖਾੜੇ ਦੀ ਸ਼ੁਰੂਆਤ ਕਰਨ ਲਈ ਪਹਿਲਾ ਗੀਤ ਅਮਰ ਸਿੰਘ ਚਮਕੀਲਾ ਹੀ ਗਾਉਂਦਾ ਸੀ ਅਤੇ ਫਿਰ ਅਖਾੜੇ ਨੂੰ ਅੱਗੇ ਸੰਭਾਲਣ ਦਾ ਕੰਮ ਸੁਰਿੰਦਰ ਛਿੰਦਾ ਹੀ ਕਰਦੇ ਸਨ। ਚਮਕੀਲਾ ਨੂੰ ਗਾਇਕੀ ਦੀਆਂ ਬਰੀਕੀਆਂ ਵੀ ਸੁਰਿੰਦਰ ਛਿੰਦਾ ਨੇ ਸਿਖਾਈਆਂ ਸਨ। ਇੱਕ ਵਾਰ ਦੀ ਗੱਲ ਹੈ ਕਿ ਸੁਰਿੰਦਰ ਛਿੰਦਾ ਕੈਨੇਡਾ ਗਏ ਹੋਏ ਸਨ। ਭਾਰਤ ਵਿੱਚ ਉਹਨਾਂ ਦੀ ਐਚ ਐਮ ਬੀ ਕੰਪਨੀ ਲਈ ਰਿਕਾਰਡਿੰਗ ਸੀ। ਛਿੰਦਾ ਦਾ ਕੈਨੇਡਾ ਤੋਂ ਉਸੇ ਵੇਲੇ ਵਾਪਸ ਆਉਣਾ ਨਾਮੁਮਕਿਨ ਸੀ ਤੇ ਕੰਪਨੀ ਨੂੰ ਰਿਕਾਰਡ ਕਰਨ ਦੀ ਜਲਦੀ ਸੀ। ਫਿਰ ਉਸੇ ਵੇਲੇ ਕੰਪਨੀ ਨੂੰ ਸੁਝਾਅ ਦਿੱਤਾ ਗਿਆ ਕਿ ਗੀਤ ਚਮਕੀਲਾ ਦੇ ਹੀ ਲਿਖੇ ਨੇ, ਕਿਉਂ ਨਾ ਉਸ ਨੂੰ ਹੀ ਮੌਕਾ ਦਿੱਤਾ ਜਾਵੇ। ਕੰਪਨੀ ਨੂੰ ਚਮਕੀਲੇ ਦੇ ਗਾਏ ਗੀਤ ਪਸੰਦ ਆ ਗਏ। ਫਿਰ ਇੱਥੋਂ ਸ਼ੁਰੂ ਹੋਈ ਚਮਕੀਲੇ ਦੇ ਚਮਕਣ ਦੀ ਕਹਾਣੀ। ਚਮਕੀਲੇ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਵਿੱਚ ਵੱਖ-ਵੱਖ ਕੁੜੀਆਂ ਨਾਲ ਜੋੜੀਆਂ ਬਣਾਈਆਂ, ਪਰ ਅਮਰਜੋਤ ਨਾਲ ਉਸ ਦੀ ਜੋੜੀ ਕਾਫੀ ਹਿੱਟ ਹੋਈ। ਦੋਵਾਂ ਨੇ ਕਈ ਹਿੱਟ ਗਾਣੇ ਗਾਏ। ਇਹਨਾਂ ਵਿੱਚੋਂ ਪਹਿਲੇ ਲਲਕਾਰੇ ਨਾਲ ਟਕੂਏ ਤੇ ਟਕੂਆ ਅੱਜ ਵੀ ਲੋਕ ਸੁਣਦੇ ਨੇ। ਅੱਜ ਵੀ ਅਮਰ ਸਿੰਘ ਚਮਕੀਲਾ ਦੇ ਗਾਣੇ ਸੁਣਨ ਵਾਲਿਆਂ ਦੀ ਇੱਕ ਵੱਡੀ ਗਿਣਤੀ ਹੈ। ਇੱਕ ਗੱਲ ਇਹ ਵੀ ਹੈ ਕਿ ਚਮਕੀਲਾ ਦੇ ਗਾਣਿਆਂ ਨੂੰ ਇੱਕ ਤਬਕਾ ਅਸ਼ਲੀਲ ਵੀ ਕਰਾਰ ਦਿੰਦਾ ਹੈ। ਹਾਲਾਂਕਿ ਇਸ ਦੇ ਜਵਾਬ ਵਿੱਚ ਅਮਰ ਸਿੰਘ ਚਮਕੀਲਾ ਵੱਲੋਂ ਕੁਝ ਧਾਰਮਿਕ ਗਾਣੇ ਵੀ ਗਾਏ ਗਏ, ਜਿਨ੍ਹਾਂ ਵਿੱਚ ਬਾਬਾ ਤੇਰਾ ਨਨਕਾਣਾ ਦਾ ਜ਼ਿਕਰ ਆਉਂਦਾ ਹੈ। ਤੇ ਹੁਣ ਗੱਲ ਕਰਦੇ ਹਾਂ ਚਮਕੀਲੇ ਦੇ ਉਹ ਆਖਰੀ ਦਿਨ ਦੀ। ਦਿਨ ਸੀ ਅੱਠ ਮਾਰਚ ਉੱਨੀ ਸੌ ਅਠਾਸੀ ਦਾ। ਜਲੰਧਰ ਦੇ ਮੈਸਮਪੁਰ ਵਿੱਚ ਅਮਰ ਸਿੰਘ ਚਮਕੀਲਾ, ਅਮਰਜੋਤ ਅਤੇ ਉਹਨਾਂ ਦੇ ਸਾਥੀਆਂ ਦਾ ਅਖਾੜਾ ਲੱਗਣਾ ਸੀ। ਪਿੰਡ ਦੇ ਬਾਹਰ ਬਣੇ ਘਰ ਦੇ ਵਿੱਚ ਵਿਆਹ ਸਮਾਗਮ ਸੀ। ਉਸ ਘਰ ਤੋਂ ਥੋੜ੍ਹੀ ਹੀ ਦੂਰ ਇੱਕ ਮਕਾਨ ਵਿੱਚ ਚਮਕੀਲੇ ਅਤੇ ਉਹਨਾਂ ਦੇ ਸਾਥੀਆਂ ਨੂੰ ਠਹਿਰਾਇਆ ਗਿਆ। ਚਮਕੀਲੇ ਉਸਦੇ ਸਾਥੀਆਂ ਦੇ ਖਾਣ ਪੀਣ ਦਾ ਜਿਹੜਾ ਧਿਆਨ ਸੀ, ਉਹ ਜੋਗਿੰਦਰ ਸਿੰਘ ਨੂੰ ਰੱਖਣ ਲਈ ਕਿਹਾ ਗਿਆ ਸੀ। ਜੋਗਿੰਦਰ ਸਿੰਘ ਯਾਦ ਕਰਦੇ ਨੇ ਕਿ ਅੱਠ ਮਾਰਚ ਦਾ ਦਿਨ ਸੀ ਅਤੇ ਮੌਸਮ ਵੀ ਠੀਕ ਸੀ। ਧੁੱਪ 'ਚ ਚਮਕੀਲਾ ਬੈਠਾ ਸਾਥੀਆਂ ਦੇ ਸਣੇ ਰੋਟੀ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਮੈਂ ਰੋਟੀ ਅਤੇ ਦਾਲ ਲੈ ਕੇ ਪਹੁੰਚਿਆ ਅਤੇ ਭਾਂਡੇ ਨੂੰ ਹੱਥ ਲਾ ਕੇ ਚਮਕੀਲੇ ਨੇ ਕਿਹਾ, ਬਾਈ ਜੀ ਦਾਲ ਤਾਂ ਠੰਡੀ ਹੈ। ਮੈਂ ਵਾਪਸ ਤੁਰ ਪਿਆ ਅਤੇ ਅਚਾਨਕ ਚਮਕੀਲੇ ਨੇ ਮੈਨੂੰ ਪਿੱਛੋਂ ਫੜ ਲਿਆ ਅਤੇ ਕਿਹਾ, ਬਾਈ ਲੱਗਦਾ ਗੁੱਸਾ ਕਰ ਗਿਆ। ਤੇ ਉਸ ਤੋਂ ਬਾਅਦ ਚਮਕੀਲੇ ਨੇ ਉਹੀ ਠੰਡੀ ਦਾਲ ਖਾਧੀ। ਖਾਣਾ ਖਾ ਕੇ ਜਿਵੇਂ ਚਮਕੀਲਾ ਆਪਣੇ ਸਾਥੀ ਕਲਾਕਾਰਾਂ ਨਾਲ ਦੂਜੇ ਘਰ ਜਾਣ ਲਈ ਨਿਕਲਿਆ ਤਾਂ ਕੁਝ ਦੂਰੀ ਤੇ ਉਸ ਦੀ ਕਾਰ ਨੂੰ ਹਥਿਆਰਬੰਦ ਲੋਕਾਂ ਨੇ ਘੇਰਿਆ ਅਤੇ ਮੌਤ ਦੇ ਘਾਟ ਉਤਾਰ ਦਿੱਤਾ। ਚਮਕੀਲਾ ਦੇ ਅਖਾੜਿਆਂ ਦੀਆਂ ਸਟੇਜਾਂ ਨੂੰ ਸਾਂਭਣ ਵਾਲੇ ਸ਼ਖਸ, ਜਿਸ ਨੂੰ ਲੋਕ ਮਾਨਕੂ ਦੇ ਨਾਮ ਦੇ ਨਾਲ ਵੀ ਜਾਣਦੇ ਨੇ, ਉਸ ਪਲ ਨੂੰ ਯਾਦ ਕਰਦੇ ਕਿਹਾ ਕਿ ਉਸ ਦੌਰ ਵਿੱਚ ਕਈ ਵਾਰ ਚਮਕੀਲੇ ਨੂੰ ਧਮਕੀਆਂ ਆਉਂਦੀਆਂ ਸਨ, ਪਰ ਅਸੀਂ ਉਸ ਨੂੰ ਦੱਸਣ ਤੋਂ ਬਚਦੇ ਸੀ, ਕਿਉਂਕਿ ਇਸ ਦਾ ਅਸਰ ਉਸ ਦੀ ਗਾਇਕੀ ਤੇ ਪੈਂਦਾ ਸੀ। ਜਿਵੇਂ ਹੀ chamkila ਤੇ ਅਮਰਜੋਤ ਦੀ ਗੱਡੀ ਸਟੇਜ ਸਾਹਮਣੇ ਆ ਕੇ ਰੁਕੀ ਤਾਂ ਇੰਜ ਆਵਾਜ਼ਾਂ ਆਈਆਂ ਜਿਵੇਂ ਦੀਵਾਲੀ ਵੇਲੇ ਉੱਚੀ ਆਵਾਜ਼ ਪਟਾਕਿਆਂ ਦੀ ਹੋਵੇ। ਸਾਨੂੰ ਉਸ ਵੇਲੇ ਸਮਝ ਆਇਆ ਜਦੋਂ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ, ਬਲਦੇਵ ਸਿੰਘ ਢੋਲਕੀ ਮਾਸਟਰ ਅਤੇ ਹਰਜੀਤ ਸਿੰਘ ਇਹ ਚਾਰੇ ਲਾਸ਼ਾਂ ਦੇ ਵਿੱਚ ਤਬਦੀਲ ਹੋ ਗਏ। ਤੇ ਇਸ ਕਤਲਕਾਂਡ ਨੂੰ ਅੰਜਾਮ ਦੇਣ ਤੋਂ ਬਾਅਦ ਉਹਨਾਂ ਹਥਿਆਰਬੰਦ ਲੋਕਾਂ ਨੇ ਉੱਥੇ ਖੜ੍ਹ ਕੇ ਭੰਗੜਾ ਵੀ ਪਾਇਆ ਅਤੇ ਕਿਹਾ, ਆਹ ਚੱਕੋ ਆਪਣਾ ਚਮਕੀਲਾ। ਆਪਣੇ ਗੀਤਾਂ ਤੇ ਦੁਨੀਆ ਨੂੰ ਨੱਚਣ ਲਾਉਣ ਵਾਲੇ ਚਮਕੀਲਾ ਅਤੇ ਅਮਰਜੋਤ ਦੀ ਲੁਧਿਆਣਾ ਦੇ ਦੁੱਗਰੀ ਦੇ ਵਿੱਚ ਇੱਕ ਸਮਾਧ ਬਣਾਈ ਗਈ ਹੈ। ਇਹੀ ਉਹਨਾਂ ਦੀ ਆਖਰੀ ਯਾਦ ਰਹਿ ਗਈ ਹੈ। ਤਾਂ ਕੁਝ ਗੱਲਾਂ ਚਮਕੀਲਾ ਅਤੇ ਅਮਰਜੋਤ ਦੀ ਜ਼ਿੰਦਗੀ ਬਾਬਤ ਅਸੀਂ ਸਾਂਝੀਆਂ ਕੀਤੀਆਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਪੇਸ਼ਕਸ਼ ਪਸੰਦ ਆਈ ਹੋਵੇਗੀ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।